Pind kale ke vlog 'ਚ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਜੀ। ਹੋਰ ਸੁਣਾਓ ਤੁਸੀਂ ਕਿਵੇਂ, ਠੀਕ ਠਾਕ ਹਾਂ ਜੀ? ਵੀਡੀਓ ਨੂੰ ਲਾਇਕ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਦੱਸਿਓ ਆਪਣੀਆਂ ਵੀਡੀਓ ਤੁਹਾਨੂੰ ਕਿੱਦਾਂ ਦੀਆਂ ਲੱਗਦੀਆਂ। ਬਹੁਤ ਧੰਨਵਾਦ ਤੁਹਾਡਾ ਆਪਣੇ ਨਾਲ ਜੁੜਨ ਦਾ। ਤੇ ਅੱਜ ਆਪਣੀ ਵੀਡੀਓ ਹੋ ਗਈ ਲੇਟ, ਟਾਈਮ ਮੈਨੂੰ ਤਾਂ ਪੰਜ ਤੋਂ ਉੱਪਰ ਹੀ ਹੋ ਗਿਆ। ਅੱਜ ਪਹਿਲਾਂ ਤਾਂ ਰਿਸ਼ਤੇਦਾਰ ਆ ਗਏ, ਉਹ ਘੰਟਾ ਡੇਢ ਕੁ ਘੰਟਾ ਹੀ ਖੜ੍ਹੇ। ਫਿਰ ਉਹ ਆਪਣੇ ਜਿਹੜੇ ਬਾਬੇ ਹੁੰਦੇ ਆ ਮਹੰਤ ਨੱਚਣ ਵਾਲੇ, ਉਹ ਆ ਗਏ। ਅਤੇ ਉਹ ਤੁਹਾਨੂੰ ਪਤਾ ਫਿਰ ਮੇਰਾ ਵੀ ਥੋੜ੍ਹਾ ਜਿਹਾ ਨੇਚਰ ਇਹੋ ਜਿਹਾ ਹੀ ਆ, ਅਤੇ ਉਹ ਫਿਰ ਮੇਰੇ ਕੋਲ ਦਸ ਪੰਦਰਾਂ ਮਿੰਟ ਗੱਲਾਂ ਬਾਤਾਂ ਕਰਕੇ ਪੰਦਰਾਂ ਵੀਹ ਮਿੰਟ ਫਿਰ ਉਹ ਬੈਠੇ ਰਹੇ, ਅਸੀਂ ਗੱਲਾਂ ਗੁੱਲਾਂ ਕਰੀ ਗਏ। ਆਪਣੇ ਆਉਂਦੇ ਆ, ਉਹ ਲੈਣੇ ਸੀ ਕਣਕ, ਅਤੇ ਸਗੋਂ ਸਾਡੇ ਗਿੱਲ ਸਾਹਿਬ ਨੇ ਤਾਂ ਜਵਾਬ ਦਿੱਤਾ ਸੀਗਾ, ਕਹਿੰਦੇ ਹਜੇ ਨਾ ਵੀ ਅਸੀਂ ਬਾਬਿਆਂ ਦੀ ਕੱਢਣੀ ਆ। ਮੈਂ ਕਿਹਾ ਚਲੋ ਕਾਹਨੂੰ ਮੋੜਨਾ ਇਹਨਾਂ ਨੂੰ ਵਿਚਾਰਿਆਂ ਨੂੰ, ਮੈਂ ਕਿਹਾ ਅਤੇ ਵੀ ਚਲੋ ਇਹ ਵੀ ਬਾਬੇ ਹੀ ਆ ਹੈ ਨਾ, ਵੀ ਮੁੜ ਕੇ ਆਪਣੀ, ਕਿਉਂਕਿ ਅਸੀਂ ਹਰ ਸਾਲ ਉਹਨਾਂ ਨੂੰ ਅਸੀਂ ਗੱਟਾ ਕਣਕ ਦਾ ਦਿੰਦੇ ਹੁੰਦੇ ਹਾਂ। ਅਤੇ ਮੈਂ ਕਿਹਾ ਵਿਚਾਰੇ ਆਪਣੇ ਇਕੱਲੇ ਘਰ ਦੀ ਬਾਬਤ ਕਿੱਥੇ ਆਉਣਗੇ। ਫਿਰ ਮੈਂ ਕੋਲੇ ਖੜ੍ਹਿਆਂ ਤੋਂ ਕਹਿ ਤਾ, ਮੈਂ ਕਿਹਾ ਨਹੀਂ ਕੋਈ ਨਹੀਂ, ਤੁਸੀਂ ਲੈ ਕੇ ਜਾਇਓ। ਚਲੋ ਉਹਨਾਂ ਨੂੰ ਪੰਦਰਾਂ ਕੁ ਮਿੰਟ ਅਸੀਂ ਗੱਲਾਂ ਕਰੀ ਗਏ ਬੈਠੇ। ਫਿਰ ਬਾਲਟੀ ਚੱਕੀ ਦਾਣੇ ਪਾਉਣ ਨੂੰ, ਮੈਂ ਕਿਹਾ ਚੱਲ ਢੇਰ ਤੋਂ, ਮੈਂ ਕਿਹਾ ਵੀ ਚੱਲ ਮੈਂ ਆਈ ਕਾ ਬਾਲਟੀਆਂ ਨੇ ਪਾ ਦਿੰਦੀ ਹਾਂ। ਮੱਝ ਨੇ ਡਾਟ ਪਾ ਤਾ, ਮੱਝ ਨੂੰ ਐਸੀ ਬਾਲਟੀ ਲੈ ਕੇ ਆ ਗਈ, ਉਹਨੇ ਡਾਟ ਪਾ ਤਾ। ਮੈਂ ਕਿਹਾ ਚੱਲ ਹੁਣ ਮੈਂ ਬਾਅਦ 'ਚ ਵੀਡੀਓ ਬਣਾਉਂਗੀ, ਪਹਿਲਾਂ ਮੈਂ ਚੱਲ ਧਾਰ ਚੋ ਲਿਆਵਾਂ। ਅਤੇ ਪੰਜ ਕੁ ਵਜੇ ਫਿਰ ਮੈਂ ਧਾਰ ਚੋਈ, ਤਾਂ ਹੁਣ ਧਾਰ ਦਾ ਕੰਮ ਨਿਬੜ ਗਿਆ, ਆਪਾਂ ਧਾਰ ਦਾ ਦੁਆ ਸਾਂਭ ਲਿਆ ਅਤੇ ਸਬਜ਼ੀ ਰਹਿ ਗਈ ਬਣਾਉਣੀ। ਚਲੋ ਜੀ ਠੀਕ ਆ, ਵੀਡੀਓ ਬਾਹਲੀ ਲੰਮੀ ਹੋ ਗਈ, ਮੈਂ ਤਾਂ ਗੱਲਾਂ ਕਰਨ ਲੱਗੀ ਤੁਹਾਡੇ ਨਾਲ। ਅਤੇ ਆਪਾਂ ਅੱਜ ਲੈ ਕੇ ਆਏ ਹਾਂ ਦੁਪੱਟੇ ਕੋਟਨ ਦੇ, ਅਤੇ ਬਸ ਤੁਹਾਨੂੰ ਦਿਖਾਉਣੇ ਆ। ਅਤੇ ਆਪਣੇ ਲੋਕਲ ਵੀ ਵੀਡੀਓ ਵੇਖਦੇ ਹੋਣਗੇ ਭੈਣ ਜਸਵਿੰਦਰ ਕੇ ਜੱਸੀ। ਜੱਸੀ ਤੁਸੀਂ ਨਾ, ਮੈਂ ਤਾਂ ਮੇਰਾ ਟਾਈਮ ਨਹੀਂ ਲੱਗਿਆ ਗਾ ਵੀ ਤੁਹਾਨੂੰ ਦਿਖਾਉਣ ਦਾ ਵੀਡੀਓ ਕਾਲ ਕਰਕੇ ਦੁਪੱਟੇ। ਅਤੇ ਇਹਨਾਂ 'ਚ ਜਿਹੜਾ ਵੀ ਹੋਇਆ ਤੁਸੀਂ ਮੈਨੂੰ ਸਕਰੀਨਸ਼ਾਟ ਲੈ ਲਿਓ, ਵੀ ਦੱਸ ਤੁਸੀਂ ਕਿਹੜਾ ਰੱਖਣਾ ਗਾ, ਵੀਡੀਓ ਤੁਹਾਡੇ ਕੋਲੇ ਵੀ ਹੁਣ ਪਹੁੰਚ ਜੂਗੀ। ਕਿਉਂਕਿ ਤੁਸੀਂ ਫਿਰ ਮੈਨੂੰ ਮੈਨੂੰ ਔਖਾ ਸੀ ਇਕੱਲੇ ਇਕੱਲੇ ਨੂੰ ਵੀ ਐਂ ਵੀਡੀਓ ਬਣਾਉਣੀ, ਅਤੇ ਮੈਂ ਕਿਹਾ ਚਲੋ ਅੱਜ ਮੈਂ ਵੀਡੀਓ ਬਣਾ ਲੈਂਦੀ ਹਾਂ। ਅਤੇ ਤੁਸੀਂ ਇਹਨਾਂ ਦਾ ਸਕਰੀਨਸ਼ਾਟ ਲੈ ਲਿਓ। ਅਤੇ ਰੇਟ ਮੈਂ ਤੁਹਾਨੂੰ ਦੱਸ ਦੂੰ ਵੀ ਜਿਹੜੀ ਸੌ ਰੁਪਏ ਵਾਲੀ, ਜਿਹੜੀ ਡੇਢ ਸੌ ਵਾਲੀ ਆ। ਲਓ ਜੀ ਦੇਖੋ ਜੀ, ਕਾਟਨ ਦੇ ਦੁਪੱਟੇ ਆ, ਅਤੇ ਇਹਨਾਂ ਦਾ ਰੇਟ ਸੌ ਰੁਪਈਆ ਰਹੂਗਾ। ਦੇਖੋ ਜੀ, ਇਹ ਦੁਪੱਟੇ ਦਾ ਸੌ ਰੁਪਈਆ ਰੇਟ ਰਹੂਗਾ। ਲਓ ਜੀ, ਸੌ ਰੁਪਈਆ ਰੇਟ। ਮੈਂ ਤੁਹਾਨੂੰ ਰੇਟ ਕਿਉਂ ਕੁਛ ਆਪਣੇ ਕੋਲ ਡੇਢ ਸੌ ਵਾਲੇ, ਕੁਛ ਸੌ ਵਾਲੇ ਆ, ਇਹ ਵੀ ਸੌ ਰੁਪਏ ਵਾਲਾ। ਅਤੇ ਜਿੰਨਾ ਮੇਰੀਆਂ ਭੈਣਾਂ ਨੇ ਪੰਜ ਦੁਪੱਟੇ ਇਕੱਠੇ ਮੰਗਵਾਉਣੇ ਆ ਵੀ ਮਿਕਸ ਕਰਕੇ, ਜੇ ਵਿੱਚ ਸੌ ਵਾਲਾ ਵਿੱਚ ਡੇਢ ਸੌ ਵਾਲਾ, ਅਤੇ ਪੰਜ ਇਕੱਠੇ ਮੰਗਵਾਉਣੇ, ਉਹਦੇ ਕੋਰੀਅਰ ਚਾਰਜ ਅਸੀਂ ਆਪੇ ਲਾਵਾਂਗੇ, ਕੋਰੀਅਰ ਚਾਰਜ ਤੁਹਾਡਾ ਕੋਈ ਨਹੀਂ ਹੋਊਗਾ। ਅਤੇ ਤੁਸੀਂ ਦੱਸ ਸਕਦੇ ਆ। ਚੱਲ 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 ਚੱਲ। ਅਤੇ ਤੁਸੀਂ ਦੱਸ ਸਕਦੇ ਪੰਜ ਦੁਪੱਟੇ ਆਪਾਂ ਤੁਹਾਨੂੰ ਵੀ ਰੇਟ ਜੋ ਸੌ ਰੁਪਏ ਵਾਲਾ, ਡੇਢ ਸੌ ਵਾਲਾ ਉਹੀ ਲੱਗੂਗਾ, ਅਤੇ ਕੋਰੀਅਰ ਚਾਰਜ ਆਪਾਂ ਲਾਵਾਂਗੇ। ਪੰਜ ਦੁਪੱਟੇ ਤੁਸੀਂ ਇਕੱਠੇ ਆਰਡਰ ਕਰ ਦਿਓ, ਤੁਹਾਨੂੰ ਵੀ ਆਪਾਂ ਆਫਰ ਦਿੰਦੇ ਹਾਂ ਔਨਲਾਈਨ ਵਾਲੀਆਂ ਭੈਣਾਂ ਨੂੰ, ਸੌ ਰੁਪਏ ਦਾ ਵਾ।
ਇਹ ਵੀ ਸੌ ਰੁਪਏ ਦਾ। ਹੁਣ ਵੈਸੇ ਬਹੁਤ ਖੁੱਲ੍ਹੇ ਡੁੱਲੇ ਦੁਪੱਟੇ ਹੁੰਦੇ ਆ, ਵੀ ਸੌ ਰੁਪਏ ਵਾਲਾ ਵਾ। ਲਓ ਲਓ ਜੀ, ਲੋਕਲ ਵੀ ਜਿਹੜੀਆਂ ਭੈਣਾਂ ਮੈਨੂੰ ਕਹਿੰਦੀਆਂ ਸੀ ਵੀ ਦੁਪੱਟੇ ਦਿਓ ਜੀ, ਇਹਨਾਂ ਦੀਆਂ ਤਾਂ ਹਜੇ ਤਿਆਰ ਨਹੀਂ ਖੁੱਲ੍ਹੀਆਂ। ਇਹ ਵੀ ਸੌ ਰੁਪਏ ਵਾਲੀ ਆ। ਬਹੁਤ ਖੁੱਲ੍ਹੇ ਡੁੱਲੇ ਦੁਪੱਟੇ ਆ, ਸਾਰਾ ਕਲਰ ਵੀ ਬਹੁਤ ਸੋਹਣੀ ਆ। ਦੇਖੋ ਜੀ, ਸੌ ਰੁਪਏ ਦੇ। ਜੇ ਤੁਸੀਂ ਪੰਜ ਇਕੱਠੇ ਮੰਗਵਾਓਗੇ ਤੇ ਆਪਾਂ ਕੋਰੀਅਰ ਚਾਰਜ ਆਪਾਂ ਲਾਵਾਂਗੇ। ਲਓ ਜੀ, ਇਹ ਵੀ ਸੌ ਰੁਪਏ ਵਾਲੀ ਆ, ਕਿਉਂਕਿ ਦੁਪੱਟੇ ਤਾਂ ਹੁਣ ਵੀ ਗਰਮੀ ਕਰਕੇ ਬਹੁਤ ਜ਼ਿਆਦਾ ਵਿਕਦੇ ਆ, ਬਹੁਤ ਜ਼ਿਆਦਾ। ਦੋ ਦੋ ਤਿੰਨ ਤਿੰਨ ਵੀ ਤਾਂ ਫਿਰ ਆਪਣੇ ਕੋਲ ਲੋਕਲ ਆਉਂਦੀਆਂ, ਦੋ ਤਿੰਨ ਇਕੱਠੇ ਹੀ ਲੈ ਕੇ ਜਾਂਦੀਆਂ ਨੇ। ਲਓ ਜੀ, ਇਹਨਾਂ ਦੀ ਵੀ ਤਹਿ ਹਜੇ ਖੁੱਲ੍ਹੀ ਗੀ। ਇਹਦੇ ਨਾਲ ਤਾਂ ਪਿਛਲੀ ਵਾਰ ਵੀ ਬਹੁਤ ਲੈ ਕੇ ਗਈ ਸੀ, ਤਹਿ ਖੋਲ੍ਹ ਹੀ ਲੈਂਦੇ ਆ। ਲਓ, ਆਏਂ ਖੁੱਲ੍ਹੇ ਡੁੱਲੇ ਆ ਵੀ, ਛੋਟੇ ਜਿਹੇ ਵੀ ਹੈ ਨਹੀਂ। ਸੌ ਰੁਪਏ ਤਾਂ ਤਾਂ ਤੈਹਾਂ ਤਾਂ ਆਪਾਂ ਬਾਅਦ 'ਚ ਹੀ ਮਾਰ ਲਾਂਗੇ, ਫਿਰ ਵੀਡੀਓ ਵਾਧਾ ਲੰਬੀ ਜ਼ਿਆਦਾ ਹੋ ਜੂ। ਦੇਖੋ ਜੀ, ਇਹ ਵੀ ਸੌ ਰੁਪਏ ਵਾਲਾ। ਹਜੇ ਆਪਣੇ ਕੋਲ ਨਾ ਸੌ ਰੁਪਏ ਵਾਲੇ ਪਏ ਆ। ਤੇ ਆਹ ਦੇਖੋ ਜੀ, ਇਹ ਵੀ ਰੈੱਡ ਕਲਰ, ਇਹ ਵੀ ਹਜੇ ਤਹਿ ਖੁੱਲ੍ਹੀ ਨਹੀਂ, ਮੈਂ ਖੋਲ੍ਹਦੀ ਹਾਂ। ਦੇਖੋ ਜੀ, ਨਹੀਂ ਇਹ ਡੇਢ ਸੌ ਵਾਲਾ ਵਾ, ਜਿਹੜਾ ਜ਼ਿਆਦਾ ਵੱਡਾ ਨਾ, ਇਹ ਡੇਢ ਸੌ ਵਾਲਾ ਵਾ। ਇਹ ਡੇਢ ਸੌ ਵਾਲਾ ਵਾ। ਲਓ ਜੀ, ਇਹਨਾਂ 'ਚ ਕੋਈ ਤੁਹਾਨੂੰ ਪਸੰਦ ਹੋਵੇ ਤਾਂ ਤੁਸੀਂ ਮੰਗਵਾਇਓ। ਲਓ, ਲੋਕਲ ਵੀ ਮੇਰੀਆਂ ਭੈਣਾਂ ਵੀਡੀਓ ਵੇਖਦੀਆਂ ਹੋਣਗੀਆਂ, ਦੇਖ ਲਿਓ, ਜਿਹੜਾ ਪਸੰਦ ਹੋਇਆ ਮੈਨੂੰ ਤੁਸੀਂ ਦੱਸੀ ਚੱਲਿਓ। ਹੋਰ ਜੀ, ਇਹ ਸੌ ਰੁਪਏ ਵਾਲਾ ਵਾ। ਅੱਜ ਵੀਡੀਓ ਤੁਹਾਡੇ ਕੋਲ ਥੋੜ੍ਹੀ ਲੇਟ ਆਊਗੀ, ਕਿਉਂਕਿ ਤੁਹਾਨੂੰ ਦੱਸਿਆ ਵੀ ਰਿਸ਼ਤੇਦਾਰ ਆ ਗਏ, ਫਿਰ ਬਾਬੇ ਜਿਹੜੇ ਨੱਚਣ ਵਾਲੇ ਹੁੰਦੇ ਫਿਰ ਉਹ ਆ ਗਏ, ਉਹਦੇ ਨਾਲ ਹੀ ਫਿਰ ਮੈਂ ਇਹਨੂੰ ਵੀ ਰੀਸ ਪੈ ਗਈ, ਕਿਉਂਕਿ ਬਾਲਟੀ ਚੱਕ ਲਈ ਮੈਂ ਦਾਣੇ ਪਾਉਣ ਨੂੰ, ਮੱਝ ਨੂੰ ਫਿਰ ਰੀਸ ਹੋ ਗਈ ਵੀ ਹੁਣ ਮੈਨੂੰ ਵੀ ਵੀ ਧਾਰ ਚੋ ਲਾ। ਫਿਰ ਮੈਂ ਕਿਹਾ ਮੈਂ ਧਾਰ ਚੋ ਲਿਆਉਂਦੀ ਹਾਂ। ਲਓ ਜੀ, ਆਹ ਤਾਂ ਆਹ ਡੇਢ ਸੌ ਵਾਲਾ ਦੁਪੱਟਾ ਵਾ, ਇਹ ਡੇਢ ਸੌ ਵਾਲਾ। ਆਹ ਸੌ ਰੁਪਏ ਵਾਲਾ, ਆਹ ਸੌ ਵਾਲਾ, ਛੋਟਾ ਥੋੜ੍ਹਾ ਛੋਟਾ ਵਾ, ਇਹ ਸੌ ਵਾਲਾ।
ਲਓ ਜੀ, ਇੱਕ ਆਹ ਡੇਢ ਸੌ ਵਾਲਾ, ਹਾਂ ਡੇਢ ਸੌ ਵਾਲਾ। ਲਓ ਜੀ, ਲੈ ਜਸਪ੍ਰੀਤ, ਜੱਸੀ ਲੈ ਦੇਖ ਲਈ, ਜੇ ਤੁਹਾਨੂੰ ਆਹ ਪਸੰਦ ਆ ਨਾ। ਤੇ ਭੈਣ ਥੋੜ੍ਹਾ ਕਹਿੰਦੀ ਸੀ ਬਲੈਕ 'ਚ ਹੋਵੇ, ਲਾ ਦੇਖ ਲਓ, ਆਹ ਬਲੈਕ 'ਚ ਆ ਗਿਆ। ਫਿਰ ਮੈਨੂੰ ਹੁਣੇ ਫੋਨ ਲਾ ਦਿਓ, ਸਕਰੀਨਸ਼ਾਟ ਲੈ ਲਿਓ, ਕਿਉਂਕਿ ਵੀਡੀਓ ਤੁਹਾਡੇ ਕੋਲ ਪਹੁੰਚ ਜਾਣੀ। ਡੇਢ ਸੌ ਵਾਲਾ ਵਾ, ਲੀਲਣ ਦਾ ਵਾ, ਬਹੁਤ ਵਧੀਆ। ਇੱਕ ਆਹ ਡੇਢ ਸੌ ਵਾਲਾ, ਇਹ ਵੀ ਡੇਢ ਸੌ ਦਾ। ਲਓ ਜੀ, ਲਓ ਜੀ, ਤੁਸੀਂ ਪੰਜ ਦੁਪੱਟੇ ਇਕੱਠੇ ਆਰਡਰ ਕਰਵਾਇਓ ਤੇ ਆਪਾਂ ਤੁਹਾਡੇ ਜਿਹੜੇ ਮੇਰੀਆਂ ਭੈਣਾਂ ਕੋਰੀਅਰ ਕਰਵਾਉਣੇ ਦੂਰ ਬੈਠੀਆਂ ਨੇ, ਤੇ ਪੰਜਾਂ ਦਾ ਤੁਹਾਨੂੰ ਕੋਰੀਅਰ ਚਾਰਜ ਕੋਈ ਨਹੀਂ ਦੇਣਾ ਪੈਣਾ। ਆਹ ਵੀ ਡੇਢ ਸੌ ਵਾਲਾ, ਕਲਰ ਬਹੁਤ ਸੋਹਣੇ, ਕਿਉਂਕਿ ਮੈਂ ਥੋੜ੍ਹੀ ਚੀਜ਼ ਨਾ ਵੀ ਜਦੋਂ ਮੰਗਵਾਵਾਂ ਜਾਂ ਲੈ ਕੇ ਆਵਾਂ, ਬਸ ਉੱਦਾਂ ਹੀ ਲੈ ਕੇ ਆਉਣੀ ਜਿਹੜੀ ਆਉਂਦੀ ਦੀ ਮੇਰੀ ਵਿਕਣੀ ਵੀ ਵਿਕ ਜਾਵੇ, ਸੇਲ ਹੋ ਜਾਵੇ। ਦੇਖੋ ਜੀ, ਬਹੁਤ ਸੋਹਣਾ ਕਲਰ ਵੀ ਬਹੁਤ ਸੋਹਣਾ ਵਾ। ਵੈਸੇ ਮੈਨੂੰ ਥੋੜ੍ਹੇ ਜਿਹੇ ਦੁਪੱਟੇ ਇਸ ਤਰ੍ਹਾਂ ਹੀ ਚੰਗੇ ਲੱਗਦੇ, ਜਿਹੜੇ ਆਹ ਲੇਲਣ ਜੀ ਦੇ ਹੁੰਦੇ ਨੇ, ਮੈਂ ਇਹੀ ਜ਼ਿਆਦਾ ਲੈਂਦੀ ਹੁੰਦੀ ਹਾਂ। ਚਲੋ ਉਹ ਤਾਂ ਅਗਲੇ ਦੀ ਪਸੰਦ ਆ, ਜਿਵੇਂ ਆਹ ਵੀ ਲੈਣਾ ਹੋਵੇ ਤੇ ਇਹਦੀ ਕੰਨੀ ਨਹੀਂ ਮੁੜਦੀ, ਜਿਹੜੀ ਆਹ ਹੁੰਦੀ ਆ ਕੰਨੀ ਨਹੀਂ ਹੁੰਦੀ, ਕੰਨੀ ਇਸ ਤਰ੍ਹਾਂ ਹੀ ਰਹਿੰਦੀ ਆ। ਲਓ ਜੀ, ਇਹ ਡੇਢ ਸੌ ਦਾ ਵਾ। ਲਓ ਜੀ, ਆਹ ਟਾਈਗਰ ਪ੍ਰਿੰਟ ਜਿਹਾ, ਹਾਂ ਇਹ ਤਾਂ ਪਤਾ ਨਹੀਂ ਕਿਵੇਂ ਸਟਿੱਕਰ ਇਕੱਠਾ ਹੀ ਕੀਤਾ ਪਿਆ ਉਹਨਾਂ ਦਾ। ਇੰਨੀ ਨਿਗਾਹ ਕਿੱਥੇ ਤੇਜ਼ ਆ ਜਿਹੜਾ ਕੱਢ ਲੂੰਗੀ ਵਿੱਚ। ਲਓ ਜੀ, ਇਹ ਡੇਢ ਸੌ ਵਾਲਾ ਵੀ, ਕਿਸੇ ਨੇ ਫਿੱਕੇ ਕਲਰ 'ਚ ਮੰਗਵਾਉਣਾ ਹੋ, ਡੇਢ ਸੌ ਵਾਲਾ। ਪੇਠਾ ਨਹੀਂ ਸੀ ਵੀ ਧੋਣਾ,
ਮੈਂ ਤਾਂ ਹੁਣ ਰੱਖ ਦਿੱਤਾ ਉਹ ਪਾਣੀ ਕੱਢਤਾ।
ਧੋਤਾ? ਚੱਲ ਕੋਈ ਨਹੀਂ, ਉਹ ਧੁੱਪੇ ਲਾ ਦੇ ਮੈਂ ਤੜਕਾ।
ਆਹ ਧੁੱਪੇ ਰੱਖਦੀ ਆ। ਤੂੰ ਪੌਦਾ ਆਖਿਆ ਸੀ ਨਾ ਧੋ ਦੇ, ਮੈਂ ਕਿ ਨਹੀਂ ਧੋਣਾ।
ਹਾਂ ਨਹੀਂ, ਫਿਰ ਆਪਾਂ ਅੱਜ ਲੇਟ ਹੋ ਗਏ ਸੀ ਨਾ ਚੀਰਨ 'ਚ, ਤਾਂ ਆਂਦੀ ਸੀਗੀ ਫਿਰ।
ਚੱਲ ਕੋਈ ਨੀ, ਕੋਈ ਨੀ, ਪਾਣੀ ਸੁੱਕ ਜੂਗਾ।
ਚੱਲ ਕੋਈ ਨਹੀਂ। ਆਹ ਦੇਖੋ ਜੀ, ਇਹ ਇੱਕ ਸੌ, ਸੌ ਰੁਪਈਆ, ਇਹ ਵੀ ਬਹੁਤ ਸੋਹਣਾ ਕਲਰ ਵਾ। ਮੈਂ ਜਲਦੀ ਜਲਦੀ ਸਕਰੀਨਸ਼ਾਟ ਲਓ। ਲਓ ਜੀ, ਇੱਕ ਸੌ, ਸੌ ਰੁਪਈਆ। ਤੇ ਵੀਡੀਓ ਲੰਬੀ ਹੋ ਗਈ, ਮੈਂ ਕਰਦੀ ਸੀ ਨਾ ਡੇਢ ਸੌ ਵਾਲੇ, ਇੱਕ ਦਿਨ ਵੀਡੀਓ ਪਾ ਦਿੰਦੀ ਸੌ ਦੀ ਇੱਕ ਦਿਨ। ਚਲੋ ਬਸ ਹੁਣ ਤਾਂ ਇੱਕ ਰਹਿ ਗਿਆ। ਲਓ ਜੀ, ਇਹ ਨਾ ਜੁੜੇ ਵੇ ਸੀਗੇ, ਕੱਟੇ ਵਾਲੇ ਸੀਗੇ, ਮੈਂ ਕਿਹਾ ਕੱਟ ਕੇ ਚੱਲ ਮੈਂ। ਇਹ ਦੋ ਪੀਸ ਆ, ਜੇ ਮੇਰੀਆਂ ਭੈਣਾਂ ਨੇ ਦੋ ਮੰਗਵਾਉਣੇ ਇਕੱਠੇ। ਇਹ ਬਹੁਤ ਹੈਵੀ ਦੁਪੱਟਾ ਵਾ। ਲਓ ਜੀ ਦੇਖੋ, ਮਜੈਂਟਾ ਕਲਰ, ਇਹ ਡੇਢ ਸੌ ਵਾਲਾ ਵਾ। ਦੇਖੋ ਜੀ, ਇਹਨਾਂ 'ਚ ਕੋਈ ਪਸੰਦ ਹੋਇਆ ਤੁਸੀਂ ਸਕਰੀਨਸ਼ਾਟ ਲੈ ਕੇ ਆਪਦੇ ਆਰਡਰ ਬੁੱਕ ਕਰਵਾ ਸਕਦੇ। ਲਓ ਜੀ, ਚਲੋ ਜੀ ਠੀਕ ਆ, ਵੀਡੀਓ ਦਾ ਆਪਾਂ ਹੁਣ ਐਂਡ ਕਰਨ ਲੱਗੇ ਆ। ਫਿਰ ਮਿਲਦੇ ਹਾਂ ਬਸ ਫਿਰ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ।